ਸ਼ਲੋਕ ਮਹੱਲਾ ਪਹਿਲਾ। ਘਰ ਨਾਰਾਇਣ ਸਭਾ ਨਾਲ, ਪੂਜ ਕਰੇ ਰਖੈ ਨਾ ਵਾਲ। ਕੁੰਗੂ ਚੰਨਣ ਫੁੱਲ ਚੜਾਏ, ਪੈਰੀ ਪੈ ਪੈ ਬਹੁਤ ਮਨਾਏ। ਮਾਣੂਆ ਮੰਗ ਮੰਗ ਪੈਨੈ ਖਾਏ, ਅੰਧੀ ਕੰਮੀ ਅੰਧ ਸਜਾਏ। ਭੁਖਿਆ ਦੇ ਨਾ ਮਰਦਿਆ ਰਖੈ, ਅੰਧਾ ਝਗੜਾ ਅੰਧੀ ਸਥੈ। ਮਹੱਲਾ ਪਹਿਲਾ। ਸਭੇ ਸੁਰਤੀ ਜੋਗ ਸਭ, ਸਭੇ ਵੇਦ ਪੁਰਾਣ। ਸਭੇ ਕਰਣੇ ਤਪ ਸਭ, ਸਭੇ ਗੀਤ ਗਿਆਨ। ਸਭੇ ਬੁੱਧੀ ਸੁਧ ਸਭ, ਸਭ ਤੀਰਥ ਸਭ ਥਾਨ। ਸਭ ਪਾਤਸ਼ਾਹੀਆ ਅਮਰ ਸਭ, ਸਭ ਖੁਸ਼ੀਆ ਸਭ ਖਾਨ। ਸਭੇ ਮਾਨਸ ਦੇਵ ਸਭ, ਸਭੇ ਜੋਗ ਧਿਆਨ। ਸਭੇ ਪੁਰੀਆ ਖੰਡ ਸਭ, ਸਭੇ ਜੀ ਜਹਾਨ। ਹੁਕਮ ਚਲਾਏ ਆਪਣੈ, ਕਰਮੀ ਵਹਿ ਕਲਾਮ। ਨਾਨਕ ਸੱਚਾ ਸਚ ਨਾਏ, ਸੱਚ ਸਭਾ ਦੀਬਾਨ। ਪੌੜੀ। ਨਾਏ ਮੰਨਿਐ ਸੁਖ ਉਪਜੈ, ਨਾਮੇ ਗਤ ਹੋਈ। ਨਾਏ ਮੰਨਿਐ ਪਤ ਪਾਈਐ, ਹਿਰਦੈ ਹਰ ਸੋਈ। ਨਾਏ ਮੰਨਿਐ ਭਵਜਲ ਲੰਘੀਐ, ਫਿਰ ਬਿਗਨ ਨ ਹੋਈ। ਨਾਏ ਮੰਨਿਐ ਪੰਥ ਪ੍ਰਗਟਾ, ਨਾਮੇ ਸਭ ਲੋਈ। ਨਾਨਕ ਸਤਿਗੁਰ ਮਿਲਿਐ ਨਾਉ ਮੰਨੀਐ, ਜਿਨ ਦੇਵੈ ਸੋਈ। ਸ਼ਲੋਕ ਮਹੱਲਾ ਪਹਿਲਾ। ਪੁਰੀਆ ਖੰਡਾ ਸਿਰ ਕਰੇ, ਇਕ ਪੈਰ ਧਿਆਏ। ਪੌਣ ਮਾਰ ਮਨ ਜਪ ਕਰੇ, ਸਿਰ ਮੁੰਡੀ ਤਲੈ ਦੇ। ਕਿਸ ਉਪਰ ਉਹ ਟਿਕ ਟਿਕੈ, ਕਿਸਨੋ ਜੋਰ ਕਰੇ। ਕਿਸਨੋ ਕਹੀਐ ਨਾਨਕਾ, ਕਿਸਨੋ ਕਰਤਾ ਦੇ। ਹੁਕਮ ਰਹਾਏ ਆਪਣੈ, ਮੂਰਖ ਆਪ ਗਣੇ। ਮਹੱਲਾ ਪਹਿਲਾ। ਹੈ ਹੈ ਆਖਾਂ ਕੋਟ ਕੋਟ, ਕੋਟੀ ਹੂ ਕੋਟ ਕੋਟ। ਆਖੂੰ ਆਖਾਂ ਸਦਾ ਸਦਾ, ਕਹਿਣ ਨ ਆਵੈ ਤੋਟ। ਨਾ ਹਉ ਥੱਕਾਂ ਨਾ ਠਾਕੀਆ, ਏਵਡ ਰਖਹਿ ਜੋਤ। ਨਾਨਕ ਚਸਿਓ ਚੁਖ ਬਿੰਦ, ਉੱਪਰ ਆਖਣ ਦੋਸ। ਪੌੜੀ। ਨਾਇ ਮੰਨਿਐ ਕੁਲ ਉਧਰੈ, ਸਭ ਕੁਟੰਬ ਸਬਾਇਆ। ਨਾਇ ਮੰਨਿਐ ਸੰਗਤ ਉਧਰੈ, ਜਿਨ ਹਿਰਦੈ ਵਸਾਇਆ। ਨਾਇ ਮੰਨਿਐ ਸੁਣ ਉਧਰੇ, ਜਿਨ ਰਸਨ ਰਸਾਇਆ। ਨਾਇ ਮੰਨਿਐ ਦੁਖ ਭੁਖ ਗਈ, ਜਿਨ ਨਾਮ ਚਿਤ ਲਾਇਆ। ਨਾਨਕ ਨਾਮ ਤਿਨੀ ਸਾਲਾਹਿਆ, ਜਿਨ ਗੁਰੂ ਮਿਲਾਇਆ। ਸ਼ਲੋਕ ਮਹੱਲਾ ਪਹਿਲਾ। ਸਭੇ ਰਾਤੀ ਸਭ ਦੇਹ, ਸਭ ਥਿਤੀ ਸਭ ਵਾਰ। ਸਭੇ ਰੁੱਤੀ ਮਾਹ ਸਭ, ਸਭ ਧਰਤੀ ਸਭ ਭਾਰ। ਸਭੇ ਪਾਣੀ ਪੌਣ ਸਭ, ਸਭ ਅਗਨੀ ਪਾਤਾਲ।
ਸਭੇ ਪੁਰੀਆ ਖੰਡ ਸਭ, ਸਭ ਲੋ ਲੋ ਆਕਾਰ। ਹੁਕਮ ਨ ਜਾਪੀ ਕੇਤੜਾ, ਕਹਿ ਨਾ ਸਕੀਜੈ ਕਾਰ। ਆਖਹਿ ਥਕਹਿ ਆਖ ਆਖ, ਕਰ ਸਿਫਤੀ ਵਿਚਾਰ। ਤ੍ਰਿਣ ਨ ਪਾਇਓ ਬਪੁੜੀ, ਨਾਨਕ ਕਹੈ ਗਵਾਰ। ਮਹੱਲਾ ਪਹਿਲਾ। ਅੱਖੀਂ ਪਰਣੈ ਜੇ ਫਿਰਾਂ, ਦੇਖਾਂ ਸਭ ਆਕਾਰ। ਪੁੱਛਾਂ ਗਿਆਨੀ ਪੰਡਿਤਾਂ, ਪੁੱਛਾਂ ਵੇਦ ਵਿਚਾਰ। ਪੁੱਛਾਂ ਦੇਵਾਂ ਮਾਨਸਾਂ, ਜੋਧ ਕਰਹਿ ਅਵਤਾਰ। ਸਿੱਧ ਸਮਾਧੀ ਸਭ ਸੁਣੀ, ਜਾਏ ਦੇਖਾਂ ਦਰਬਾਰ। ਅੱਗੈ ਸੱਚਾ ਸੱਚ ਨਾਏ, ਨਿਰਭਉ ਭੈ ਵਿਣਸਾਰ। ਹੋਰ ਕੱਚੀ ਮੱਤੀ ਕੱਚ ਪਿਚ, ਅੰਧਿਆ ਅੰਧ ਵਿਚਾਰ। ਨਾਨਕ ਕਰਮੀ ਬੰਦਗੀ, ਨਦਰ ਲੰਘਾਏ ਪਾਰ। ਪੌੜੀ। ਨਾਏ ਮੰਨਿਐ ਦੁਰਮਤ ਗਈ, ਮਤ ਪ੍ਰਗਟੀ ਆਇਆ। ਨਾਉ ਮੰਨਿਐ ਹਉਮੈ ਗਈ, ਸਭ ਰੋਗ ਗਵਾਇਆ। ਨਾਏ ਮੰਨਿਐ ਨਾਮ ਊਪਜੈ, ਸਹਜੇ ਸੁਖ ਪਾਇਆ। ਨਾਏ ਮੰਨਿਐ ਸਾਂਤ ਊਪਜੈ, ਹਰ ਮਨ ਵਸਾਇਆ। ਨਾਨਕ ਨਾਮ ਰਤਨ ਹੈ, ਗੁਰਮੁਖ ਹਰ ਧਿਆਇਆ। ਸ਼ਲੋਕ ਮਹੱਲਾ ਪਹਿਲਾ। ਹੋਰ ਸਰੀਕ ਹੋਵੈ ਕੋਈ ਤੇਰਾ, ਤਿਸ ਅੱਗੈ ਤੁਧ ਆਖਾਂ। ਤੁਧ ਅੱਗੈ ਤੁਧੈ ਸਾਲਾਹੀ, ਮੈਂ ਅੰਧੇ ਨਾਉ ਸੁਜਾਖਾ। ਜੇਤਾ ਆਖਣ ਸਾਹੀ ਸਬਦੀ, ਭਾਖਿਆ ਭਾਏ ਸੁਭਾਈ। ਨਾਨਕ ਬਹੁਤਾ ਇਹੋ ਆਖਣ, ਸਭ ਤੇਰੀ ਵਡਿਆਈ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ, ਜਾਂ ਜੰਮੇ ਕਿਆ ਕਾਰ। ਸਭ ਕਾਰਣ ਕਰਤਾ ਕਰੇ, ਦੇਖੈ ਵਾਰੋ ਵਾਰ। ਜੇ ਚੁੱਪੈ ਜੇ ਮੰਗਿਐ, ਦਾਤ ਕਰੇ ਦਾਤਾਰ। ਇਕ ਦਾਤਾ ਸਭ ਮੰਗਤੇ, ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ, ਜੀਵੈ ਦੇਵਨਹਾਰ। ਪੌੜੀ। ਨਾਏ ਮੰਨਿਐ ਸੁਰਤ ਊਪਜੈ, ਨਾਮੇ ਮਤ ਹੋਈ। ਨਾਏ ਮੰਨਿਐ ਗੁਣ ਉਚਰੈ, ਨਾਮੇ ਸੁਖ ਸੋਈ। ਨਾਏ ਮੰਨਿਐ ਭ੍ਰਮ ਕਟੀਐ, ਫਿਰ ਦੁਖ ਨ ਹੋਈ। ਨਾਏ ਮੰਨਿਐ ਸਾਲਾਹੀਐ, ਪਾਪਾਂ ਮਤ ਧੋਈ। ਨਾਨਕ ਪੂਰੇ ਗੁਰ ਤੇ ਨਾਉ ਮੰਨੀਐ, ਜਿਨ ਦੇਵੈ ਸੋਈ। ਸ਼ਲੋਕ ਮਹੱਲਾ ਪਹਿਲਾ। ਸ਼ਾਸਤਰ ਵੇਦ ਪੁਰਾਣ ਪੜੰਤਾ, ਪੂਕਾਰੰਤਾ ਅਜਾਣੰਤਾ। ਜਾਂ ਬੂਝੈ ਤਾਂ ਸੂਝੈ ਸੋਈ, ਨਾਨਕ ਆਖੈ ਕੂਕ ਨ ਹੋਈ। ਮਹੱਲਾ ਪਹਿਲਾ। ਜਾਂ ਹਉ ਤੇਰਾ ਤਾਂ ਸਭ ਕਿਛ ਮੇਰਾ, ਹਉ ਨਾਹੀ ਤੂੰ ਹੋਵਹਿ। ਆਪੇ ਸਕਤਾ ਆਪੇ ਸੁਰਤਾ, ਸਕਤੀ ਜਗਤ ਪਰੋਵਹਿ।
ਆਪੇ ਭੇਜੇ ਆਪੇ ਸੱਦੇ, ਰਚਨਾ ਰਚ ਰਚ ਵੇਖੈ। ਨਾਨਕ ਸੱਚਾ ਸੱਚੀ ਨਾਈ, ਸੱਚ ਪਵੈ ਧੁਰ ਲੇਖੈ। ਪੌੜੀ। ਨਾਮ ਨਿਰੰਜਨ ਅਲਖ ਹੈ, ਕਿਉ ਲਖਿਆ ਜਾਈ। ਨਾਮ ਨਿਰੰਜਨ ਨਾਲ ਹੈ, ਕਿਉ ਪਾਈਐ ਭਾਈ। ਨਾਮ ਨਿਰੰਜਨ ਵਰਤਦਾ ਰਵਿਆ ਸਭ ਠਾਈ। ਗੁਰ ਪੂਰੇ ਤੇ ਪਾਈਐ, ਹਿਰਦੈ ਦੇ ਦਿਖਾਈ। ਨਾਨਕ ਨਦਰੀ ਕਰਮ ਹੋਏ, ਗੁਰ ਮਿਲੀਐ ਭਾਈ। ਸ਼ਲੋਕ ਮਹੱਲਾ ਪਹਿਲਾ। ਕਲ ਹੋਈ ਕੁੱਤੇ ਮੁਹੀ, ਖਾਜ ਹੋਆ ਮੁਰਦਾਰ। ਕੂੜ ਬੋਲ ਬੋਲ ਭੌਕਣਾ, ਚੂਕਾ ਧਰਮ ਵਿਚਾਰ। ਜਿਨ ਜੀਵੰਦਿਆ ਪਤ ਨਹੀਂ, ਮੋਇਆ ਮੰਦੀ ਸੋਏ। ਲਿਖਿਆ ਹੋਵੈ ਨਾਨਕਾ, ਕਰਤਾ ਕਰੇ ਸੋ ਹੋਏ। ਮਹੱਲਾ ਪਹਿਲਾ। ਰੰਨਾ ਹੋਈਆਂ ਬੋਧੀਆਂ, ਪੁਰਸ ਹੋਏ ਸਈਆਦ। ਸੀਲ ਸੰਜਮ ਸੁਚ ਭੰਨੀ, ਖਾਣਾ ਖਾਜ ਆਹਾਜ। ਸਰਮ ਗਿਆ ਘਰ ਆਪਣੈ, ਪਤ ਉਠ ਚੱਲੀ ਨਾਲ। ਨਾਨਕ ਸੱਚਾ ਏਕ ਹੈ, ਔਰ ਨ ਸੱਚਾ ਭਾਲ। ਪੌੜੀ। ਬਾਹਰ ਭਿਸਮ ਲੇਪਨ ਕਰੇ, ਅੰਤਰ ਗੁਬਾਰੀ। ਖਿੰਥਾ ਝੋਲੀ ਬਹੁ ਭੇਖ ਕਰੇ, ਦੁਰਮਤ ਅਹੰਕਾਰੀ। ਸਾਹਿਬ ਸ਼ਬਦ ਨ ਊਚਰੈ, ਮਾਇਆ ਮੋਹ ਪਸਾਰੀ। ਅੰਤਰ ਲਾਲਚ ਭਰਮ ਹੈ, ਭਰਮੈ ਗਾਵਾਰੀ। ਨਾਨਕ ਨਾਮ ਨ ਚੇਤਈ, ਜੂਐ ਬਾਜੀ ਹਾਰੀ। ਸ਼ਲੋਕ ਮਹੱਲਾ ਪਹਿਲਾ। ਲੱਖ ਸਿਉ ਪ੍ਰੀਤ ਹੋਵੈ ਲੱਖ ਜੀਵਨ, ਕਿਆ ਖੁਸ਼ੀਆ ਕਿਆ ਚਾਉ। ਵਿਛੁੜਿਆ ਵਿਸ ਹੋਏ ਵਿਛੋੜਾ, ਏਕ ਘੜੀ ਮਹਿ ਜਾਏ। ਜੇ ਸੋ ਵਰਿਆ ਮਿੱਠਾ ਖਾਜੈ, ਭੀ ਫਿਰ ਕੌੜਾ ਖਾਏ। ਮਿੱਠਾ ਖਾਧਾ ਚਿਤ ਨ ਆਵੈ, ਕੌੜਤਣ ਧਾਇ ਜਾਏ। ਮਿੱਠਾ ਕੌੜਾ ਦੋਵੈ ਰੋਗ, ਨਾਨਕ ਅੰਤ ਵਿਗੁਤੇ ਭੋਗ। ਝਖ ਝਖ ਝਖਣਾ ਝਗੜਾ ਝਾਖ, ਝਖ ਝਖ ਜਾਹੇ ਝਖੈ ਤਿਨ ਪਾਸ। ਮਹੱਲਾ ਪਹਿਲਾ। ਕਾਪੜ ਕਾਠ ਰੰਗਾਇਆ ਰਾਂਗ, ਘਰ ਗੱਚ ਕੀਤੇ ਬਾਗੇ ਬਾਗ। ਸਾਧ ਸਹਿਜ ਕਰ ਮਨ ਖੇਲਾਇਆ, ਤੈ ਸਹਿ ਪਾਸਹੁ ਕਹਿਣ ਕਹਾਇਆ। ਮਿੱਠਾ ਕਰ ਕੈ ਕੌੜਾ ਖਾਇਆ, ਤਿਨ ਕੌੜੈ ਤਨ ਰੋਗ ਜਮਾਇਆ। ਜੇ ਫਿਰ ਮਿੱਠਾ ਪੇੜੈ ਪਾਏ, ਤਉ ਕੌੜਤਣ ਚੂਕਸ ਮਾਏ। ਨਾਨਕ ਗੁਰਮੁਖ ਪਾਵੈ ਸੋਏ, ਜਿਸਨੋ ਪ੍ਰਾਪਤ ਲਿਖਿਆ ਹੋਏ। ਪੌੜੀ। ਜਿਨ ਕੈ ਹਿਰਦੈ ਮੈਲ ਕਪਟ ਹੈ, ਬਾਹਰ ਧੋਵਾਇਆ। ਕੂੜ ਕਪਟ ਕਮਾਵੰਦੇ, ਕੂੜ ਪ੍ਰਗਟੀ ਆਇਆ। ਅੰਦਰ ਹੋਏ ਸੋ ਨਿਕਲੈ, ਨਹਿ ਛਪੈ ਛਪਾਇਆ। ਕੂੜੈ ਲਾਲਚ ਲੱਗਿਆ, ਫਿਰ ਜੂਨੀ ਪਾਇਆ। ਨਾਨਕ ਜੋ ਬੀਜੈ ਸੋ ਖਾਵਣਾ, ਕਰਤੈ ਲਿਖ ਪਾਇਆ। ਸ਼ਲੋਕ ਮਹੱਲਾ ਦੂਜਾ। ਕਥਾ ਕਹਾਣੀ ਬੇਦੀ ਆਣੀ, ਪਾਪ ਪੁੰਨ ਵਿਚਾਰ। ਦੇ ਦੇ ਲੈਣਾ ਲੈ ਲੈ ਦੇਣਾ, ਨਰਕ ਸੁਰਗ ਅਵਤਾਰ। ਉੱਤਮ ਮੱਧਮ ਜਾਤੀ ਜਿਨਸੀ, ਭਰਮ ਭਵੈ ਸੰਸਾਰ।
ਅੰਮ੍ਰਿਤ ਬਾਣੀ ਤਤ ਵਖਾਣੀ, ਗਿਆਨ ਧਿਆਨ ਵਿੱਚ ਆਈ। ਗੁਰਮੁਖ ਆਖੀ ਗੁਰਮੁਖ ਜਾਤੀ, ਸੁਰਤੀ ਕਰਮ ਧਿਆਈ। ਹੁਕਮ ਸਾਜ ਹੁਕਮੈ ਵਿੱਚ ਰਖੈ, ਹੁਕਮੈ ਅੰਦਰ ਵੇਖੈ। ਨਾਨਕ ਅੱਗੋਂ ਹਉਮੈ ਤੁਟੈ, ਤਾਂ ਕੋ ਲਿਖੀਐ ਲੇਖੈ। ਮਹੱਲਾ ਪਹਿਲਾ। ਵੇਦ ਪੁਕਾਰੇ ਪੁੰਨ ਪਾਪ, ਸੁਰਗ ਨਰਕ ਕਾ ਬੀਓ। ਜੋ ਬੀਜੈ ਸੋ ਉਗਵੈ, ਖਾਂਦਾ ਜਾਣੈ ਜੀਉ। ਗਿਆਨ ਸਲਾਹੇ ਵੱਡਾ ਕਰ, ਸੱਚੋ ਸੱਚਾ ਨਾਉ। ਸੱਚ ਬੀਜੈ ਸੱਚ ਉਗਵੈ, ਦਰਗਹਿ ਪਾਈਐ ਥਾਉ। ਵੇਦ ਵਪਾਰੀ ਗਿਆਨ ਰਾਸ, ਕਰਮੀ ਪੱਲੇ ਹੋਏ। ਨਾਨਕ ਰਾਸੀ ਬਾਹਰਾ, ਲੱਦ ਨ ਚੱਲਿਆ ਕੋਏ। ਪੌੜੀ। ਨਿੰਮ ਬਿਰਖ ਬਹੁ ਸੰਚੀਐ, ਅੰਮ੍ਰਿਤ ਰਸ ਪਾਇਆ। ਬਿਸਿਅਰ ਮੰਤਰ ਵਿਸਾਹੀਐ, ਬਹੁ ਦੂਧ ਪੀਆਇਆ। ਮਨਮੁਖ ਅਭਿੰਨ ਨ ਭਿਜਈ, ਪੱਥਰ ਨ ਵਾਇਆ। ਬਿਖ ਮਹਿ ਅੰਮ੍ਰਿਤ ਸਿੰਚੀਐ, ਬਿਖ ਕਾ ਫਲ ਪਾਇਆ। ਨਾਨਕ ਸੰਗਤ ਮੇਲ ਹਰ, ਸਭ ਬਿਖ ਲਹਿ ਜਾਇਆ। ਸ਼ਲੋਕ ਮਹੱਲਾ ਪਹਿਲਾ। ਮਰਨ ਨ ਮੂਰਤ ਪੁੱਛਿਆ, ਪੁੱਛੀ ਥਿਤ ਨ ਵਾਰ। ਇਕਨੀ ਲੱਦਿਆ ਇਕ ਲੱਦ ਚੱਲੇ, ਇਕਨੀ ਬੱਧੇ ਭਾਰ। ਇਕ ਨਾ ਹੋਈ ਸਾਖਤੀ, ਇਕ ਨਾ ਹੋਈ ਸਾਰ। ਲਸਕਰ ਸਣੈ ਦਮਾਮਿਆ, ਛੁੱਟੇ ਬੰਕ ਦੁਆਰ। ਨਾਨਕ ਢੇਰੀ ਛਾਰ ਕੀ, ਭੀ ਫਿਰ ਹੋਈ ਛਾਰ। ਮਹੱਲਾ ਪਹਿਲਾ। ਨਾਨਕ ਢੇਰੀ ਢਹਿ ਪਈ, ਮਿੱਟੀ ਸੰਦਾ ਕੋਟ। ਭੀਤਰ ਚੋਰ ਬਹਾਲਿਆ, ਖੋਟ ਵੇ ਜੀਆ ਖੋਟ। ਪੌੜੀ। ਜਿਨ ਅੰਦਰ ਨਿੰਦਾ ਦੁਸ਼ਟ ਹੈ, ਨੱਕ ਵੱਢੇ ਨੱਕ ਵਢਾਇਆ। ਮਹਾ ਕੁਰੂਪ ਦੁਖੀਏ ਸਦਾ, ਕਾਲੇ ਮੋਹ ਮਾਇਆ। ਭਲਕੇ ਉਠ ਨਿਤ ਪਰਦਰ ਬਹਿਰਹਿ, ਹਰ ਨਾਮ ਚੁਰਾਇਆ। ਹਰ ਜੀਉ ਤਿਨ ਕੀ ਸੰਗਤ ਮਤ ਕਰਹੁ, ਰਖ ਲੇਹੁ ਹਰ ਰਾਇਆ। ਨਾਨਕ ਪਇਐ ਕਿਰਤ ਕਮਾਵੰਦੇ, ਮਨਮੁਖ ਦੁਖ ਪਾਇਆ। ਸ਼ਲੋਕ ਮਹੱਲਾ ਚੌਥਾ। ਸਭ ਕੋਈ ਹੈ ਖਸਮ ਕਾ, ਖਸਮਹੁ ਸਭ ਕੋ ਹੋਏ। ਹੁਕਮ ਪਛਾਣੈ ਖਸਮ ਕਾ, ਤਾ ਸੱਚ ਪਾਵੈ ਕੋਏ। ਗੁਰਮੁਖ ਆਪ ਪਛਾਣੀਐ, ਬੁਰਾ ਨਾ ਦੀਸੈ ਕੋਏ। ਨਾਨਕ ਗੁਰਮੁਖ ਨਾਮ ਧਿਆਈਐ, ਸਹਿਲਾ ਆਇਆ ਸੋਏ। ਮਹੱਲਾ ਚੌਥਾ। ਸਭਨਾ ਦਾਤਾ ਆਪ ਹੈ, ਆਪੇ ਮੇਲਣ ਹਾਰ। ਨਾਨਕ ਸ਼ਬਦ ਮਿਲੇ ਨਾ ਵਿਛੜਹਿ, ਜਿਨਾ ਸੇਵਿਆ ਹਰ ਦਾਤਾਰ। ਪੌੜੀ। ਗੁਰਮੁਖ ਹਿਰਦੈ ਸ਼ਾਂਤ ਹੈ, ਨਾਉ ਉਗਵ ਆਇਆ। ਜਪ ਤਪ ਤੀਰਥ ਸੰਜਮ ਕਰੇ, ਮੇਰੇ ਪ੍ਰਭ ਭਾਇਆ। ਹਿਰਦਾ ਸੁਧ ਹਰ ਸੇਵੰਦੇ, ਸੋਹ ਹੈ ਗੁਣ ਗਾਇਆ। ਮੇਰੇ ਹਰ ਜੀਉ ਏਵੈ ਭਾਵੰਦਾ, ਗੁਰਮੁਖ ਤਰਾਇਆ। ਨਾਨਕ ਗੁਰਮੁਖ ਮੇਲਿਅਨ, ਹਰ ਦਰ ਸੁਹਾਇਆ।